ਅੱਜ ਦੀ ਕਹਾਣੀ ਹੈ ਸਾਲ 2019 ਵਿੱਚ ਬਣੀ ਫਿਲਮ ਲਾਈਫ ਲਾਈਕ ਦੀ। ਇਸ ਫਿਲਮ ਵਿੱਚ ਦਿਖਾਇਆ ਗਿਆ ਹੈ ਕਿ ਇੱਕ ਕਪਲ ਆਪਣੇ ਕੰਮ ਨੂੰ ਆਸਾਨ ਕਰਨ ਲਈ ਇੱਕ ਮੇਲ ਰੋਬੋਟ ਆਪਣੇ ਘਰ ਲੈ ਆਉਂਦੇ ਹਨ, ਪਰ ਕੁਝ ਸਮੇਂ ਬਾਅਦ ਉਸ ਰੋਬੋਟ ਵਿੱਚ ਫੀਲਿੰਗਸ ਆ ਜਾਂਦੀਆਂ ਹਨ, ਜਿਸ ਕਾਰਨ ਉਹ ਆਪਣੀ ਮਾਲਕਣ ਨੂੰ ਪਿਆਰ ਕਰਨ ਲੱਗ ਜਾਂਦਾ ਹੈ। ਇਸ ਮੂਵੀ ਦੀ ਸ਼ੁਰੂਆਤ ਵਿੱਚ ਆਪਾਂ ਨੂੰ ਸੋਫੀ ਅਤੇ ਜੇਮਸ ਨਾਮ ਦੇ ਇੱਕ ਕਪਲ ਨੂੰ ਦਿਖਾਇਆ ਜਾਂਦਾ ਹੈ, ਜੋ ਕਿ ਆਪਣੇ ਘਰ ਵਿੱਚ ਸਮਾਨ ਨੂੰ ਸ਼ਿਫਟ ਕਰ ਰਹੇ ਹੁੰਦੇ ਹਨ। ਜੇਮਸ ਦੀ ਫਾਈਨੈਂਸ਼ੀਅਲ ਕੰਡੀਸ਼ਨ ਠੀਕ ਨਹੀਂ ਹੁੰਦੀ, ਇਸ ਲਈ ਉਹਨਾਂ ਦੋਨਾਂ ਨੂੰ ਮਿਲ ਕੇ ਕੰਮ ਕਰਨਾ ਪੈਂਦਾ ਹੈ। ਪਰ ਜੇਮਸ ਦਾ ਫਾਦਰ ਬਹੁਤ ਵੱਡਾ ਬਿਜ਼ਨਸਮੈਨ ਹੁੰਦਾ ਹੈ, ਪਰ ਕਿਸੇ ਕਾਰਨ ਕਰਕੇ ਜੇਮਸ ਉਹਨਾਂ ਨਾਲ ਨਹੀਂ ਰਹਿੰਦਾ, ਬਲਕਿ ਉਹ ਸੋਫੀ ਦੇ ਨਾਲ ਹੀ ਰਹਿੰਦਾ ਸੀ ਤੇ ਉਹ ਦੋਨੋਂ ਆਪਣੀ ਮੈਰਿਡ ਲਾਈਫ ਤੋਂ ਕਾਫੀ ਖੁਸ਼ ਹੁੰਦੇ ਹਨ। ਪਰ ਇੱਕ ਦਿਨ ਜੇਮਸ ਨੂੰ ਪਤਾ ਲੱਗਦਾ ਹੈ ਕਿ ਉਸਦੇ ਫਾਦਰ ਦੀ ਡੈਥ ਹੋ ਗਈ ਹੈ। ਮਰਨ ਤੋਂ ਪਹਿਲਾਂ ਉਸਦੇ ਫਾਦਰ ਨੇ ਆਪਣੀ ਸਾਰੀ ਪ੍ਰਾਪਰਟੀ ਆਪਣੇ ਬੇਟੇ, ਮਤਲਬ ਕਿ ਜੇਮਸ ਦੇ ਨਾਮ ਕਰ ਦਿੱਤੀ ਸੀ। ਇਸ ਲਈ ਹੁਣ ਜੇਮਸ ਨੇ ਹੀ ਆਪਣੇ ਫਾਦਰ ਦਾ ਸਾਰਾ ਬਿਜ਼ਨਸ ਸੰਭਾਲਣਾ ਸੀ ਤੇ ਹੁਣ ਇਹ ਦੋਨੋਂ ਆਪਣਾ ਪੁਰਾਣਾ ਘਰ ਛੱਡ ਕੇ ਜੇਮਸ ਦੇ ਫਾਦਰ ਦੇ ਆਲੀਸ਼ਾਨ ਘਰ ਵਿੱਚ ਸ਼ਿਫਟ ਹੋ ਜਾਂਦੇ ਹਨ। ਪਰ ਇਸ ਨਵੇਂ ਘਰ ਵਿੱਚ ਆ ਕੇ ਸੋਫੀ ਨੂੰ ਬਿਲਕੁਲ ਵਧੀਆ ਨਹੀਂ ਲੱਗਦਾ, ਕਿਉਂਕਿ ਉਸ ਨੂੰ ਇੱਕ ਨਾਰਮਲ ਲਾਈਫ ਜਿਉਣਾ ਜ਼ਿਆਦਾ ਪਸੰਦ ਸੀ ਤੇ ਨਾਲ ਹੀ ਉਸ ਨੂੰ ਆਪਣੇ ਘਰ ਦੇ ਸਾਰੇ ਕੰਮ ਖੁਦ ਹੀ ਕਰਨੇ ਪਸੰਦ ਸੀ। ਉਹ ਪਹਿਲੇ ਹੀ ਦਿਨ ਉੱਥੋਂ ਦੇ ਸਾਰੇ ਨੌਕਰਾਂ ਨੂੰ ਨੌਕਰੀ ਤੋਂ ਕੱਢ ਦਿੰਦੀ ਹੈ। ਜੇਮਸ ਨੂੰ ਜਦੋਂ ਇਸ ਗੱਲ ਦਾ ਪਤਾ ਲੱਗਦਾ ਹੈ ਤਾਂ ਉਹ ਸੋਫੀ ਨੂੰ ਸਮਝਾਉਣ ਲੱਗ ਜਾਂਦਾ ਹੈ ਕਿ ਤੈਨੂੰ ਐਵੇਂ ਨਹੀਂ ਕਰਨਾ ਚਾਹੀਦਾ ਸੀ, ਕਿਉਂਕਿ ਇਹ ਘਰ ਕਾਫੀ ਵੱਡਾ ਹੈ, ਤੂੰ ਇਕੱਲੀ ਇਸ ਦੇ ਸਾਰੇ ਕੰਮ ਨਹੀਂ ਕਰ ਸਕਦੀ। ਪਰ ਸੋਫੀ ਉਸ ਦੀ ਗੱਲ ਨਹੀਂ ਮੰਨਦੀ ਤੇ ਉਸ ਨੂੰ ਕਹਿੰਦੀ ਹੈ ਕਿ ਪਹਿਲਾਂ ਵੀ ਤਾਂ ਆਪਾਂ ਆਪਣੇ ਕੰਮ ਖੁਦ ਹੀ ਕਰਦੇ ਸੀ, ਇਸ ਲਈ ਆਪਾਂ ਨੂੰ ਕਿਸੇ ਦੀ ਵੀ ਕੋਈ ਜ਼ਰੂਰਤ ਨਹੀਂ ਹੈ। ਜੇਮਸ ਆਪਣੇ ਪਿਤਾ ਦੇ ਬਿਜ਼ਨਸ ਵਿੱਚ ਇੰਨਾ ਜ਼ਿਆਦਾ ਬਿਜ਼ੀ ਹੋ ਜਾਂਦਾ ਹੈ ਕਿ ਉਹ ਸੋਫੀ ਲਈ ਟਾਈਮ ਹੀ ਨਹੀਂ ਕੱਢ ਸਕਦਾ ਤੇ ਸੋਫੀ ਤੋਂ ਵੀ ਘਰ ਦੇ ਸਾਰੇ ਕੰਮ ਇਕੱਲੀ ਤੋਂ ਨਹੀਂ ਹੋ ਰਹੇ ਸੀ। ਇਸ ਲਈ ਜੇਮਸ ਆਪਣੇ ਇੱਕ ਦੋਸਤ ਨੂੰ ਇਸ ਬਾਰੇ ਦੱਸਦਾ ਹੈ ਤਾਂ ਉਸ ਦਾ ਦੋਸਤ ਉਸ ਨੂੰ ਕਹਿੰਦਾ ਹੈ ਕਿ ਤੇਰੀ ਇਸ ਪਰੇਸ਼ਾਨੀ ਦਾ ਮੇਰੇ ਕੋਲ ਇੱਕ ਸੋਲਿਊਸ਼ਨ ਹੈ। ਦਰਅਸਲ ਮੇਰੇ ਫਾਦਰ ਇੱਕ ਰੋਬੋਟਿਕ ਕੰਪਨੀ ਵਿੱਚ ਕੰਮ ਕਰਦੇ ਹਨ, ਜਿਸ ਦਾ ਮਾਲਿਕ ਇਹੋ ਜਿਹੇ ਰੋਬੋਟ ਬਣਾਉਂਦਾ ਹੈ ਜੋ ਕਿ ਬਿਲਕੁਲ ਇਨਸਾਨਾਂ ਦੀ ਤਰ੍ਹਾਂ ਹੀ ਹੁੰਦੇ ਹਨ। ਇਸ ਲਈ ਤੈਨੂੰ ਉੱਥੇ ਜਾ ਕੇ ਇੱਕ ਰੋਬੋਟ ਖਰੀਦ ਲੈਣਾ ਚਾਹੀਦਾ ਹੈ। ਤੇ ਹੁਣ ਜੇਮਸ ਸੋਫੀ ਦੇ ਨਾਲ ਉਸ ਕੰਪਨੀ ਵਿੱਚ ਪਹੁੰਚ ਜਾਂਦਾ ਹੈ, ਪਰ ਸੋਫੀ ਉਹਨਾਂ ਰੋਬੋਟਸ ਨੂੰ ਦੇਖ ਕੇ ਬਹੁਤ ਹੈਰਾਨ ਹੁੰਦੀ ਹੈ, ਕਿਉਂਕਿ ਉਹ ਦੇਖਣ 'ਚ ਬਿਲਕੁਲ ਇਨਸਾਨਾਂ ਦੀ ਤਰ੍ਹਾਂ ਹੀ ਲੱਗ ਰਹੇ ਸੀ। ਇਸ ਲਈ ਉਹ ਦੋਨੋਂ ਸਾਈਡ ਤੇ ਜਾ ਕੇ ਇਸ ਬਾਰੇ ਡਿਸਕਸ ਕਰਨ ਲੱਗ ਜਾਂਦੇ ਹਨ ਕਿ ਕਿਤੇ ਇਹ ਰੋਬੋਟ ਉਹਨਾਂ ਲਈ ਕੋਈ ਖਤਰਾ ਤਾਂ ਨਹੀਂ। ਪਰ ਕੰਪਨੀ ਦਾ ਮਾਲਕ ਉਹਨਾਂ ਨੂੰ ਭਰੋਸਾ ਦਿਵਾਉਂਦਾ ਹੈ ਕਿ ਇਹਨਾਂ ਰੋਬੋਟਸ ਨਾਲ ਉਹਨਾਂ ਨੂੰ ਕੋਈ ਖਤਰਾ ਨਹੀਂ ਹੈ, ਬਲਕਿ ਇਹਨਾਂ ਨੂੰ ਜੋ ਵੀ ਤੁਸੀਂ ਕੰਮ ਕਹੋਗੇ ਇਹ ਉਹੀ ਕਰਨਗੇ। ਤੇ ਹੁਣ ਕੰਪਨੀ ਦਾ ਮਾਲਕ ਜੇਮਸ ਨੂੰ ਯਕੀਨ ਦਿਵਾਉਣ ਲਈ ਇੱਕ ਹੈਨਰੀ ਨਾਮ ਦੇ ਰੋਬੋਟ ਨੂੰ ਉਸ ਦਾ ਜੁੱਤਾ ਚੱਟਣ ਲਈ ਕਹਿੰਦਾ ਹੈ ਤੇ ਹੈਨਰੀ ਵੀ ਉਵੇਂ ਹੀ ਕਰਦਾ ਹੈ ਤੇ ਉਸ ਦਾ ਜੁੱਤਾ ਚੱਟਣ ਲੱਗ ਜਾਂਦਾ ਹੈ। ਇਹ ਦੇਖ ਕੇ ਜੇਮਸ ਤੇ ਸੋਫੀ ਨੂੰ ਉਸ ਤੇ ਯਕੀਨ ਹੋ ਜਾਂਦਾ ਹੈ, ਇਸ ਲਈ ਉਹ ਹੈਨਰੀ ਨੂੰ ਆਪਣੇ ਘਰ ਲੈ ਆਉਂਦੇ ਹਨ। ਘਰੇ ਲਿਆਉਣ ਤੋਂ ਬਾਅਦ ਹੈਨਰੀ ਘਰ ਦੇ ਸਾਰੇ ਕੰਮ ਬਹੁਤ ਵਧੀਆ ਤਰੀਕੇ ਨਾਲ ਕਰਦਾ ਸੀ। ਇਸ ਨਾਲ ਜੇਮਸ ਤੇ ਸੋਫੀ ਨੂੰ ਕਾਫੀ ਮਦਦ ਮਿਲਦੀ ਸੀ। ਉਹ ਇਕੱਲਾ ਹੀ ਇਸ ਘਰ ਦੇ ਸਾਰੇ ਕੰਮ ਕਰ ਲੈਂਦਾ ਸੀ, ਜੋ ਕਿ ਘਰ ਦੇ ਸਾਰੇ ਨੌਕਰ ਮਿਲ ਕੇ ਵੀ ਨਹੀਂ ਸਨ ਕਰ ਸਕਦੇ। ਤੇ ਜੇਮਸ ਜਦੋਂ ਉਸ ਦੇ ਨਾਲ ਗੱਲ ਕਰਦਾ ਸੀ ਤਾਂ ਉਹ ਬਿਲਕੁਲ ਇਨਸਾਨਾਂ ਦੀ ਤਰ੍ਹਾਂ ਹੀ ਜਵਾਬ ਦਿੰਦਾ ਸੀ। ਇਸ ਲਈ ਜੇਮਸ ਆਪਣਾ ਜ਼ਿਆਦਾਤਰ ਸਮਾਂ ਉਸ ਦੇ ਨਾਲ ਹੀ ਬਿਤਾਉਂਦਾ ਸੀ, ਕਿਉਂਕਿ ਉਹ ਉਸ ਦੀ ਹਰੇਕ ਗੱਲ ਨੂੰ ਚੰਗੀ ਤਰ੍ਹਾਂ ਸਮਝਦਾ ਸੀ। ਇਸ ਲਈ ਉਹ ਜੇਮਸ ਨੂੰ ਕਾਫੀ ਪਸੰਦ ਆਉਂਦਾ ਹੈ।
ਪਰ ਸ਼ੁਰੂ ਸ਼ੁਰੂ ਵਿੱਚ ਸੋਫੀ ਨੂੰ ਉਹ ਰੋਬੋਟ ਪਸੰਦ ਨਹੀਂ ਹੁੰਦਾ, ਪਰ ਹੌਲੀ-ਹੌਲੀ ਉਹ ਉਸਦੇ ਕੰਮ ਨੂੰ ਦੇਖ ਕੇ ਉਸ ਤੋਂ ਕਾਫੀ ਇੰਪ੍ਰੈਸ ਹੋ ਜਾਂਦੀ ਹੈ। ਇਸ ਲਈ ਜਦੋਂ ਵੀ ਜੇਮਸ ਆਫਿਸ ਚਲਾ ਜਾਂਦਾ ਤਾਂ ਉਹ ਆਪਣਾ ਬਾਕੀ ਦਾ ਸਮਾਂ ਹੈਨਰੀ ਨਾਲ ਹੀ ਸਪੈਂਡ ਕਰਿਆ ਕਰਦੀ ਸੀ ਤੇ ਹੈਨਰੀ ਵੀ ਉਸਦੀ ਹਰੇਕ ਜ਼ਰੂਰਤ ਦਾ ਖਿਆਲ ਰੱਖਦਾ ਸੀ। ਉਹ ਉਸਦੀ ਬਹੁਤ ਕੇਅਰ ਕਰਦਾ ਸੀ, ਕਿਉਂਕਿ ਉਸਦੀ ਪ੍ਰੋਗਰਾਮਿੰਗ ਹੀ ਇਸ ਤਰ੍ਹਾਂ ਦੀ ਕੀਤੀ ਗਈ ਸੀ ਕਿ ਉਹ ਆਪਣੇ ਮਾਲਕ ਨੂੰ ਕਿਸੇ ਵੀ ਤਰੀਕੇ ਨਾਲ ਖੁਸ਼ ਕਰੇ। ਤੇ ਹੁਣ ਜੇਮਸ ਤੇ ਸੋਫੀ ਦੀ ਲਾਈਫ ਹੈਨਰੀ ਦੇ ਆਉਣ ਕਰਕੇ ਪਹਿਲਾਂ ਨਾਲੋਂ ਬਹੁਤ ਵਧੀਆ ਹੋ ਜਾਂਦੀ ਹੈ। ਤੇ ਫਿਰ ਇੱਕ ਦਿਨ ਸੋਫੀ ਹੈਨਰੀ ਤੋਂ ਪਿਆਰ ਤੇ ਫੀਲਿੰਗਸ ਬਾਰੇ ਪੁੱਛਦੀ ਹੈ ਤਾਂ ਹੈਨਰੀ ਪਿਆਰ ਤੇ ਇਨਸਾਨੀ ਫੀਲਿੰਗ ਬਾਰੇ ਬਹੁਤ ਚੰਗੀ ਤਰ੍ਹਾਂ explain ਕਰਦਾ ਹੈ। ਇਹ ਸੁਣ ਕੇ ਸੋਫੀ ਉਸ ਤੋਂ ਹੋਰ ਵੀ ਜ਼ਿਆਦਾ ਇੰਪ੍ਰੈਸ ਹੋ ਜਾਂਦੀ ਹੈ। ਇਸ ਲਈ ਉਹ ਹੈਨਰੀ ਨੂੰ ਇੱਕ ਰੋਬੋਟ ਦੀ ਬਜਾਏ ਇਨਸਾਨ ਹੀ ਸਮਝਣ ਲੱਗ ਜਾਂਦੀ ਹੈ। ਪਰ ਸੋਫੀ ਨੂੰ ਹੈਨਰੀ ਦੇ ਇੰਨਾ ਕਲੋਜ਼ ਹੁੰਦਾ ਦੇਖ ਕੇ ਜੇਮਸ ਨੂੰ ਬਿਲਕੁਲ ਵੀ ਵਧੀਆ ਨਹੀਂ ਲੱਗਦਾ ਤੇ ਉਹ ਜੈਲਸੀ ਫੀਲ ਕਰਨ ਲੱਗ ਜਾਂਦਾ ਹੈ। ਜੇਮਸ ਜਾਣਦਾ ਸੀ ਕਿ ਹੈਨਰੀ ਇੱਕ ਰੋਬੋਟ ਹੀ ਹੈ, ਪਰ ਫਿਰ ਵੀ ਉਹ ਚਾਹੁੰਦਾ ਸੀ ਕਿ ਸੋਫੀ ਉਸ ਤੋਂ ਥੋੜਾ ਦੂਰ ਹੀ ਰਹੇ, ਕਿਉਂਕਿ ਉਸ ਨੂੰ ਇਨਸਿਕਿਉਰਿਟੀ ਫੀਲ ਹੋ ਰਹੀ ਸੀ। ਇਸ ਲਈ ਉਹ ਸੋਫੀ ਨੂੰ ਇਕੱਲੀ ਨੂੰ ਸਮਝਾਉਂਦਾ ਹੈ ਕਿ ਤੂੰ ਹੈਨਰੀ ਨੂੰ ਇਨਸਾਨ ਸਮਝ ਕੇ ਨਾ ਗੱਲ ਕਰਿਆ ਕਰ, ਉਹ ਸਿਰਫ ਇੱਕ ਰੋਬੋਟ ਹੀ ਹੈ, ਕਿਉਂਕਿ ਆਪਾਂ ਜਿਸ ਤਰ੍ਹਾਂ ਉਸ ਨਾਲ ਟਰੀਟ ਕਰਾਂਗੇ ਉਹ ਵੀ ਆਪਣੇ ਨਾਲ ਉਸੇ ਤਰ੍ਹਾਂ ਦਾ ਹੀ ਬਿਹੇਵ ਕਰੇਗਾ। ਇਸ ਲਈ ਜੇਕਰ ਤੂੰ ਉਸ ਨੂੰ ਇਨਸਾਨ ਸਮਝੇਂਗੀ ਤਾਂ ਉਹ ਖੁਦ ਵੀ ਖੁਦ ਨੂੰ ਇਨਸਾਨ ਸਮਝਣ ਲੱਗ ਜਾਏਗਾ। ਪਰ ਸੋਫੀ ਉਸ ਦੀ ਕਿਸੇ ਵੀ ਗੱਲ ਤੇ ਐਗਰੀ ਨਹੀਂ ਕਰਦੀ। ਰਾਤ ਨੂੰ ਜਦੋਂ ਸੋਫੀ ਤੇ ਜੇਮਸ ਆਪਣੇ ਰੂਮ ਵਿੱਚ ਸੋ ਰਹੇ ਹੁੰਦੇ ਹਨ ਤਾਂ ਸੋਫੀ ਨੂੰ ਹੈਨਰੀ ਦੇ ਰੂਮ ਵਿੱਚੋਂ ਕੁਝ ਆਵਾਜ਼ਾਂ ਆਉਂਦੀਆਂ ਹਨ। ਇਸ ਲਈ ਉਹ ਉਸ ਦੇ ਰੂਮ ਵਿੱਚ ਜਾ ਕੇ ਦੇਖਦੀ ਹੈ, ਪਰ ਉੱਥੇ ਹੈਨਰੀ ਨਹੀਂ ਹੁੰਦਾ। ਤੇ ਫਿਰ ਸੋਫੀ ਜਦੋਂ ਬਾਹਰ ਆ ਕੇ ਦੇਖਦੀ ਹੈ ਤਾਂ ਉਸ ਨੂੰ ਬਾਹਰ ਹੈਨਰੀ ਮਿਲ ਜਾਂਦਾ ਹੈ, ਜੋ ਕਿ ਗਾਰਡਨ 'ਚ ਸੁੱਤਾ ਪਿਆ ਹੁੰਦਾ ਹੈ। ਇੱਥੇ ਸੋਫੀ ਨੋਟਿਸ ਕਰਦੀ ਹੈ ਕਿ ਹੈਨਰੀ ਸੁੱਤਾ ਪਿਆ ਕੋਈ ਸੁਪਨਾ ਦੇਖ ਰਿਹਾ ਹੈ, ਜੋ ਕਿ ਇੱਕ ਰੋਬੋਟ ਲਈ ਪੋਸੀਬਲ ਨਹੀਂ ਹੋ ਸਕਦਾ। ਇਹ ਦੇਖ ਕੇ ਸੋਫੀ ਕਾਫੀ ਜ਼ਿਆਦਾ ਹੈਰਾਨ ਹੋ ਜਾਂਦੀ ਹੈ ਤੇ ਫਿਰ ਜੇਮਸ ਹੈਨਰੀ ਨੂੰ ਨੀਂਦ 'ਚੋਂ ਜਗਾ ਕੇ ਅੰਦਰ ਲੈ ਜਾਂਦਾ ਹੈ। ਅਗਲੇ ਦਿਨ ਰੋਬੋਟਿਕ ਕੰਪਨੀ ਦੇ ਮਾਲਕ ਨੂੰ ਹੈਨਰੀ ਦੀ ਚੈਕਿੰਗ ਲਈ ਬੁਲਾਇਆ ਜਾਂਦਾ ਹੈ ਤੇ ਚੈਕਿੰਗ ਕਰਨ ਤੋਂ ਬਾਅਦ ਉਹ ਉਹਨਾਂ ਨੂੰ ਦੱਸਦਾ ਹੈ ਕਿ ਹੈਨਰੀ 'ਚ ਕੋਈ ਟੈਕਨੀਕਲ ਇਸ਼ੂ ਆ ਗਿਆ ਸੀ, ਜੋ ਕਿ ਕਿਸੇ ਵੀ ਰੋਬੋਟ ਵਿੱਚ ਆਉਣਾ ਇੱਕ ਨਾਰਮਲ ਗੱਲ ਹੈ। ਪਰ ਜਦੋਂ ਸੋਫੀ ਉਸ ਨੂੰ ਇਹ ਦੱਸਦੀ ਹੈ ਕਿ ਉਸਨੇ ਰਾਤ ਨੋਟਿਸ ਕੀਤਾ ਸੀ ਕਿ ਹੈਨਰੀ ਕੋਈ ਸੁਪਨਾ ਦੇਖ ਰਿਹਾ ਹੈ, ਤਾਂ ਉਹ ਉਹਨਾਂ ਨੂੰ ਦੱਸਦਾ ਹੈ ਕਿ ਹੈਨਰੀ ਤੁਹਾਡੇ ਨਾਲ ਬਹੁਤ ਸਮੇਂ ਤੋਂ ਹੈ, ਇਸ ਲਈ ਉਸਦੇ ਅੰਦਰ ਕੁਝ ਇਨਸਾਨੀ ਫੀਲਿੰਗਸ ਵੀ ਆ ਗਈਆਂ ਹਨ, ਕਿਉਂਕਿ ਇਹ ਫੀਲਿੰਗ ਤੁਸੀਂ ਹੀ ਜਗਾਈਆਂ ਹਨ, ਇਸ ਲਈ ਹੋ ਸਕਦਾ ਹੈ ਕਿ ਰਾਤ ਨੂੰ ਉਹ ਤੁਹਾਡੇ ਬਾਰੇ ਹੀ ਸੋਚ ਰਿਹਾ ਹੋਵੇ। ਇਹ ਸੁਣ ਕੇ ਜੇਮਸ ਸੋਫੀ ਤੇ ਗੁੱਸਾ ਕਰਨ ਲੱਗ ਜਾਂਦਾ ਹੈ ਕਿ ਉਸਦੇ ਕਾਰਨ ਹੀ ਇਹ ਸਭ ਹੋਇਆ ਹੈ, ਕਿਉਂਕਿ ਉਹ ਉਸ ਨੂੰ ਇਸ ਤਰ੍ਹਾਂ ਟਰੀਟ ਕਰ ਰਹੀ ਹੁੰਦੀ ਹੈ ਜਿਵੇਂ ਕਿ ਉਹ ਕੋਈ ਇਨਸਾਨ ਹੋਵੇ। ਇਸ ਲਈ ਜੇਮਸ ਸੋਫੀ ਨੂੰ ਕਹਿੰਦਾ ਹੈ ਕਿ ਅੱਜ ਤੋਂ ਬਾਅਦ ਉਹ ਹੈਨਰੀ ਨੂੰ ਸਿਰਫ ਰੋਬੋਟ ਹੀ ਸਮਝੇਗੀ, ਨਾ ਕਿ ਕੋਈ ਇਨਸਾਨ। ਪਰ ਸੋਫੀ ਉਸ ਦੀ ਗੱਲ ਨਹੀਂ ਸੁਣਦੀ, ਜਿਸ ਕਾਰਨ ਦੋਨਾਂ ਵਿੱਚ ਝਗੜਾ ਹੋ ਜਾਂਦਾ ਹੈ। ਇਸ ਲਈ ਜੇਮਸ ਹੈਨਰੀ ਦੇ ਕੋਲ ਜਾ ਕੇ ਕਹਿੰਦਾ ਹੈ ਕਿ ਤੂੰ ਮੇਰੀ ਵਾਈਫ ਦੇ ਨਾਲ ਟਾਈਮ ਸਪੈਂਡ ਕਰਨਾ ਬੰਦ ਕਰ ਦੇ ਤੇ ਉਸ ਤੋਂ ਦੂਰ ਹੀ ਰਿਹਾ ਕਰ। ਤੇ ਉਸ ਤੋਂ ਬਾਅਦ ਹੈਨਰੀ ਜੇਮਸ ਨੂੰ ਪੁੱਛਦਾ ਹੈ ਕਿ ਮੇਰੇ ਤੋਂ ਕੋਈ ਗਲਤੀ ਹੋਈ ਹੈ, ਪਰ ਜੇਮਸ ਉਸ ਨੂੰ ਕਹਿੰਦਾ ਹੈ ਕਿ ਇਨਸਾਨਾਂ ਦੀ ਤਰ੍ਹਾਂ ਸਵਾਲ ਕਰਨੇ ਬੰਦ ਕਰ ਤੇ ਜਿਵੇਂ ਮੈਂ ਕਹਿੰਦਾ ਹਾਂ ਉਵੇਂ ਹੀ ਕਰ। ਪਰ ਹੈਨਰੀ ਇਹ ਗੱਲ ਸੋਫੀ ਨੂੰ ਦੱਸ ਦਿੰਦਾ ਹੈ, ਜਿਸ ਕਾਰਨ ਸੋਫੀ ਨੂੰ ਬਹੁਤ ਗੁੱਸਾ ਆਉਂਦਾ ਹੈ ਤੇ ਉਹ ਘਰ ਛੱਡ ਕੇ ਚਲੀ ਜਾਂਦੀ ਹੈ। ਹੈਨਰੀ ਇਨਸਾਨਾਂ ਦੀ ਤਰ੍ਹਾਂ ਬਹੁਤ ਸਮਝਦਾਰ ਹੁੰਦਾ ਹੈ, ਇਸ ਲਈ ਉਹ ਜੇਮਸ ਨੂੰ ਸਮਝਾਉਣ ਦੀ ਕੋਸ਼ਿਸ਼ ਕਰਦਾ ਹੈ ਕਿ ਉਸ ਦੀ ਲਾਈਫ 'ਚ ਜੋ ਵੀ ਪ੍ਰੋਬਲਮਸ ਚੱਲ ਰਹੀਆਂ ਹਨ, ਉਸ 'ਚ ਮੇਰੀ ਕੋਈ ਗਲਤੀ ਨਹੀਂ ਹੈ। ਅਸਲ 'ਚ ਪਹਿਲਾਂ ਜੇਮਸ ਤੇ ਸੋਫੀ ਕਾਫੀ ਟਾਈਮ ਸਪੈਂਡ ਕਰਿਆ ਕਰਦੇ ਸੀ, ਪਰ ਜੇਮਸ ਦੇ ਆਪਣੇ ਫਾਦਰ ਦੇ ਬਿਜ਼ਨਸ ਵਿੱਚ ਬਿਜ਼ੀ ਹੋਣ ਕਰਕੇ ਹੁਣ ਉਹ ਸੋਫੀ ਲਈ ਟਾਈਮ ਨਹੀਂ ਕੱਢ ਸਕਦਾ ਸੀ। ਇਸ ਲਈ ਸੋਫੀ ਹੈਨਰੀ ਨੂੰ ਇਨਸਾਨ ਹੀ ਸਮਝਦੀ ਸੀ ਤੇ ਉਸ ਤੋਂ ਆਪਣੀਆਂ ਸਾਰੀਆਂ ਇੱਛਾਵਾਂ ਪੂਰੀਆਂ ਕਰਵਾਉਂਦੀ ਸੀ। ਹੁਣ ਕਿਉਂਕਿ ਸੋਫੀ ਘਰ ਛੱਡ ਕੇ ਜਾ ਚੁੱਕੀ ਸੀ, ਤਾਂ ਜੇਮਸ ਇਸ ਗੱਲ ਦਾ ਫਾਇਦਾ ਉਠਾਉਂਦਾ ਹੈ ਤੇ ਉਹ ਹੈਨਰੀ ਦੇ ਕਰੀਬ ਆ ਜਾਂਦਾ ਹੈ ਤੇ ਉਸ ਤੋਂ ਗਲਤ ਕੰਮ ਕਰਵਾਉਂਦਾ ਹੈ। ਪਰ ਅਗਲੀ ਸਵੇਰ ਉਸ ਨੂੰ ਆਪਣੀ ਗਲਤੀ ਦਾ ਅਹਿਸਾਸ ਹੋ ਜਾਂਦਾ ਹੈ, ਇਸ ਲਈ ਉਹ ਸੋਫੀ ਨੂੰ ਕਾਲ ਕਰਦਾ ਹੈ ਤੇ ਉਸ ਨੂੰ ਵਾਪਸ ਘਰ ਆਉਣ ਲਈ ਕਹਿੰਦਾ ਹੈ। ਤੇ ਫਿਰ ਅਗਲੇ ਸੀਨ ਵਿੱਚ ਆਪਾਂ ਦੇਖਦੇ ਹਾਂ ਕਿ ਹੈਨਰੀ ਸੋਫੀ ਦੀ ਮਸਾਜ ਕਰਦਾ ਹੋਇਆ ਉਸ ਦੇ ਕਰੀਬ ਆ ਜਾਂਦਾ ਹੈ ਤੇ ਸੋਫੀ ਨੂੰ ਵੀ ਉਸ ਦਾ ਕਰੀਬ ਆਉਣਾ ਵਧੀਆ ਲੱਗਦਾ ਹੈ। ਪਰ ਜਦੋਂ ਉਹ ਸੋਫੀ ਨੂੰ ਇਹ ਕਹਿੰਦਾ ਹੈ ਕਿ ਉਹ ਉਸ ਨੂੰ ਪਿਆਰ ਕਰਨ ਲੱਗ ਗਿਆ ਹੈ, ਤਾਂ ਇਹ ਸੁਣ ਕੇ ਸੋਫੀ ਕਾਫੀ ਹੈਰਾਨ ਹੋ ਜਾਂਦੀ ਹੈ ਤੇ ਉਸ ਨੂੰ ਉੱਥੋਂ ਜਾਣ ਲਈ ਕਹਿੰਦੀ ਹੈ। ਤੇ ਸੋਫੀ ਜਦੋਂ ਜੇਮਸ ਨੂੰ ਉਹ ਸਾਰੀ ਗੱਲ ਦੱਸਦੀ ਹੈ ਤਾਂ ਜੇਮਸ ਨੂੰ ਬਹੁਤ ਗੁੱਸਾ ਆਉਂਦਾ ਹੈ, ਇਸ ਲਈ ਉਹ ਹੈਨਰੀ ਦੇ ਰੂਮ ਵਿੱਚ ਜਾ ਕੇ ਉਸ ਨੂੰ ਥੱਪੜ ਮਾਰ ਦਿੰਦਾ ਹੈ ਤੇ ਨਾਲ ਹੀ ਉਹ ਉਸ ਰੋਬੋਟਿਕ ਕੰਪਨੀ ਦੇ ਮਾਲਕ ਨੂੰ ਵੀ ਫੋਨ ਕਰਕੇ ਕਹਿ ਦਿੰਦਾ ਹੈ ਕਿ ਉਹ ਆਪਣੇ ਰੋਬੋਟ ਨੂੰ ਵਾਪਸ ਲੈ ਜਾਣ। ਪਰ ਹੈਨਰੀ ਉੱਥੋਂ ਜਾਣਾ ਨਹੀਂ ਸੀ ਚਾਹੁੰਦਾ, ਇਸ ਲਈ ਉਹ ਸੋਫੀ ਤੋਂ ਮਾਫੀ ਮੰਗਣ ਲੱਗ ਜਾਂਦਾ ਹੈ ਤੇ ਉਹ ਸੋਫੀ ਨੂੰ ਕਹਿੰਦਾ ਹੈ ਕਿ ਮੈਨੇ ਜੋ ਕੁਝ ਵੀ ਤੈਨੂੰ ਕਿਹਾ ਹੈ, ਉਸ ਲਈ ਮੈਂ ਮਾਫੀ ਮੰਗਦਾ ਹਾਂ, ਪਰ ਕੁਝ ਵੀ ਕਰਕੇ ਤੂੰ ਮੈਨੂੰ ਇੱਥੋਂ ਜਾਣ ਤੋਂ ਰੋਕ ਲਾ। ਤੇ ਉਹ ਸੋਫੀ ਨੂੰ ਇਹ ਵੀ ਦੱਸਦਾ ਹੈ ਕਿ ਜਦੋਂ ਉਹ ਘਰ ਛੱਡ ਕੇ ਗਈ ਹੋਈ ਸੀ ਤਾਂ ਜੇਮਸ ਨੇ ਉਸ ਨਾਲ ਗਲਤ ਕੀਤਾ ਸੀ। ਇਸ ਲਈ ਉਹਨਾਂ ਦੋਨਾਂ ਹਸਬੈਂਡ ਵਾਈਫ ਨੂੰ ਆਪਣੀ ਗਲਤੀ ਦਾ ਅਹਿਸਾਸ ਹੋ ਜਾਂਦਾ ਹੈ ਕਿ ਉਹ ਦੋਨੋਂ ਹੀ ਹੈਨਰੀ ਵੱਲ ਅਟਰੈਕਟ ਹੋ ਗਏ ਸੀ। ਇਸ ਲਈ ਹੁਣ ਉਹ ਆਪਣੀ ਗਲਤੀ ਸੁਧਾਰਨ ਲਈ ਇਸ ਰੋਬੋਟ ਤੋਂ ਪਿੱਛਾ ਛੁਡਾਉਣਾ ਚਾਹੁੰਦੇ ਸੀ ਤੇ ਉਹ ਪਹਿਲਾਂ ਦੀ ਤਰ੍ਹਾਂ ਹੀ ਇੱਕ ਨਾਰਮਲ ਲਾਈਫ ਜਿਉਣ ਦਾ ਫੈਸਲਾ ਕਰਦੇ ਹਨ। ਤੇ ਹੁਣ ਕੰਪਨੀ ਦਾ ਓਨਰ ਹੈਨਰੀ ਨੂੰ ਲੈਣ ਲਈ ਆ ਜਾਂਦਾ ਹੈ, ਪਰ ਹੈਨਰੀ ਪਹਿਲਾਂ ਦੀ ਤਰ੍ਹਾਂ ਉਸ ਕੰਪਨੀ ਦੇ ਮਾਲਕ ਦੀ ਕੋਈ ਗੱਲ ਨਹੀਂ ਮੰਨਦਾ। ਤੇ ਇੱਥੇ ਆਪਾਂ ਨੂੰ ਇੱਕ ਬਹੁਤ ਵੱਡੀ ਸੱਚਾਈ ਪਤਾ ਲੱਗਦੀ ਹੈ ਕਿ ਹੈਨਰੀ ਕੋਈ ਰੋਬੋਟ ਨਹੀਂ ਹੁੰਦਾ, ਬਲਕਿ ਉਹ ਇੱਕ ਇਨਸਾਨ ਹੀ ਹੁੰਦਾ ਹੈ। ਕੰਪਨੀ ਦਾ ਮਾਲਕ ਇਹੋ ਜਿਹੇ ਰੋਬੋਟ ਬਣਾਉਣਾ ਚਾਹੁੰਦਾ ਸੀ ਜੋ ਕਿ ਬਿਲਕੁਲ ਇਨਸਾਨਾਂ ਦੀ ਤਰ੍ਹਾਂ ਹੀ ਹੋਣ, ਪਰ ਉਹ ਆਪਣੇ ਇਸ ਪ੍ਰੋਜੈਕਟ ਵਿੱਚ ਕਾਮਯਾਬ ਨਹੀਂ ਹੋ ਸਕਿਆ। ਇਸ ਲਈ ਉਹ ਇਨਸਾਨਾਂ ਤੇ ਹੀ ਐਕਸਪੈਰੀਮੈਂਟ ਕਰਨ ਲੱਗ ਜਾਂਦਾ ਹੈ, ਜਿਸ 'ਚ ਉਹ ਇਨਸਾਨਾਂ ਦੀ ਫੀਲਿੰਗਸ ਨੂੰ ਮਾਰ ਕੇ, ਉਹਨਾਂ ਦਾ ਬ੍ਰੇਨ ਵਾਸ਼ ਕਰਕੇ ਉਹਨਾਂ ਨੂੰ ਇੱਕ ਰੋਬੋਟ ਦੀ ਤਰ੍ਹਾਂ ਹੀ ਬਣਾ ਦਿੰਦਾ ਸੀ। ਪਰ ਹੈਨਰੀ ਜਦੋਂ ਸੋਫੀ ਦੇ ਕਰੀਬ ਜਾਂਦਾ ਹੈ ਤਾਂ ਦੁਬਾਰਾ ਉਸ ਦੀ ਇਨਸਾਨੀ ਫੀਲਿੰਗ ਜਾਗ ਜਾਂਦੀ ਹੈ, ਕਿਉਂਕਿ ਆਖਰ ਉਹ ਇੱਕ ਇਨਸਾਨ ਹੀ ਹੁੰਦਾ ਹੈ। ਤੇ ਉਹ ਇਹ ਸਾਰੀ ਗੱਲ ਸੋਫੀ ਤੇ ਜੇਮਸ ਨੂੰ ਦੱਸ ਦਿੰਦਾ ਹੈ ਤੇ ਇਹ ਸੁਣ ਕੇ ਉਹਨਾਂ ਨੂੰ ਕੰਪਨੀ ਦੇ ਮਾਲਕ ਤੇ ਬਹੁਤ ਗੁੱਸਾ ਆਉਂਦਾ ਹੈ। ਇਸ ਲਈ ਉਹ ਪੁਲਿਸ ਨੂੰ ਜਾ ਕੇ ਸਾਰੀ ਸੱਚਾਈ ਦੱਸ ਦਿੰਦੇ ਹਨ ਕਿ ਕਿਸ ਤਰ੍ਹਾਂ ਉਸ ਕੰਪਨੀ ਦਾ ਮਾਲਕ ਇਨਸਾਨਾਂ ਤੇ ਐਕਸਪੈਰੀਮੈਂਟ ਕਰਕੇ ਉਹਨਾਂ ਨੂੰ ਰੋਬੋਟ ਬਣਾ ਦਿੰਦਾ ਹੈ। ਤੇ ਫਿਰ ਪੁਲਿਸ ਜੇਮਸ ਤੇ ਸੋਫੀ ਨੂੰ ਨਾਲ ਲੈ ਕੇ ਉਸ ਕੰਪਨੀ ਦੇ ਮਾਲਕ ਨੂੰ ਅਰੈਸਟ ਕਰਨ ਲਈ ਆ ਜਾਂਦੀ ਹੈ, ਪਰ ਉਹ ਪੁਲਿਸ ਤੇ ਹੀ ਹਮਲਾ ਕਰ ਦਿੰਦਾ ਹੈ। ਇਸ ਤੋਂ ਬਾਅਦ ਉਹ ਸੋਫੀ ਤੇ ਜੇਮਸ ਨੂੰ ਮਾਰਨ ਹੀ ਵਾਲਾ ਹੁੰਦਾ ਹੈ, ਪਰ ਉਸੇ ਦੌਰਾਨ ਹੈਨਰੀ ਉਸ ਤੇ ਹਮਲਾ ਕਰ ਦਿੰਦਾ ਹੈ ਤੇ ਚਾਕੂ ਨਾਲ ਉਸ ਤੇ ਹਮਲਾ ਕਰਕੇ ਉਸ ਨੂੰ ਮਾਰ ਦਿੰਦਾ ਹੈ। ਇਸ ਤੋਂ ਬਾਅਦ ਉਹ ਖੁਦ ਵੀ ਚਾਕੂ ਮਾਰ ਕੇ ਮਰ ਜਾਂਦਾ ਹੈ। ਪਰ ਹੈਨਰੀ ਦੀ ਵਫਾਦਾਰੀ ਦੇਖ ਕੇ ਜੇਮਸ ਤੇ ਸੋਫੀ ਨੂੰ ਉਸ ਦੀ ਮੌਤ ਦਾ ਬਹੁਤ ਦੁੱਖ ਹੁੰਦਾ ਹੈ। ਤੇ ਫਿਰ ਕੁਝ ਸਾਲਾਂ ਬਾਅਦ ਦਾ ਸੀਨ ਦਿਖਾਇਆ ਜਾਂਦਾ ਹੈ, ਜਿਸ 'ਚ ਜੇਮਸ ਤੇ ਸੋਫੀ ਦਾ ਇੱਕ ਬੇਟਾ ਹੋ ਜਾਂਦਾ ਹੈ, ਜਿਸ ਦਾ ਨਾਮ ਉਹਨਾਂ ਨੇ ਹੈਨਰੀ ਹੀ ਰੱਖਿਆ ਹੁੰਦਾ ਹੈ। ਕਿਉਂਕਿ ਉਹ ਦੋਨੋਂ ਹੀ ਹੈਨਰੀ ਨੂੰ ਭੁੱਲਣਾ ਨਹੀਂ ਸੀ ਚਾਹੁੰਦੇ, ਇਸ ਲਈ ਉਹਨਾਂ ਨੇ ਆਪਣੇ ਬੇਟੇ ਦਾ ਨਾਮ ਹੈਨਰੀ ਹੀ ਰੱਖ ਦਿੱਤਾ। ਤੇ ਇਸ ਦੇ ਨਾਲ ਹੀ ਇਸ ਫਿਲਮ ਦੀ ਕਹਾਣੀ ਇੱਥੇ ਹੀ ਖਤਮ ਹੋ ਜਾਂਦੀ ਹੈ। ਸੋ ਦੋਸਤੋ, ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰ ਲਿਓ। ਧੰਨਵਾਦ।